ਗੱਲ ਕੀ ਹੋਈ ਹੈ?
ਵੀਡੀਓ ਚੜਾਣਾ ਨੈਟ ਤੇ ਮਾਰ ਜਾਣਾ।
ਨਹੀਂ ਭੈਣ, ਗੱਲ ਕੀ ਹੋਈ ਹੈ?
ਪੰਮੀ ਕਿਹੜਾ ਪੰਮੀ ਨਹੀਂ ਹੈਗਾ ਸਰਪੰਚ ਕੋ ਖੜਾ ਸਾਡੇ, ਉਹ ਉਹ ਪਹਿਲਾਂ ਖੁਦ ਭੱਜ ਗਿਆ ਹੈ, ਗਲ ਪੈ ਗਿਆ ਮੇਰੇ।
ਆਹੋ, ਗੱਲ ਕਿੰਨੀਆਂ ਫਾਈਲਾਂ ਲੈ ਗਿਆ?
ਸੱਤ ਫਾਈਲਾਂ ਨੇ, ਅੱਠ, ਸਾਢੇ ਅੱਠ ਫਾਈਲਾਂ ਨੇ।
ਅੱਛਾ।
ਆਏ ਚੋਣ ਲੜੇਗਾ, ਆਏ ਚੋਣ ਲੜੇਗਾ ਸਾਡੇ ਨਾਲ ਸਿੱਧਾ।
ਮਾਨ ਤੋਂ ਉਮੀਦ ਸੀਗੀ। ਅੱਜ ਮੈਂ ਕਹਿੰਦਾ bhagwant mann ਸਾਹਿਬ ਵੀ ਔਰ ਜਿਹੜੇ ਸਾਡੇ ਕ- ਰਜਨੀਸ਼ ਕੁਮਾਰ ਦਹੀਆ ਜੀ ਵੀ, ਉਹ ਆਪਦੀ ਸੋਚ ਤੋਂ ਭਟਕ ਕੇ ਚੰਦ ਬੰਦਿਆਂ ਦੇ ਪਿੱਛੇ ਲੱਗ ਕੇ ਆਪਣਾ ਆਮ ਆਦਮੀ ਪਾਰਟੀ ਦਾ ਨਾ ਬਿਲਕੁਲ ਸਫਾਇਆ ਕਰ ਰਿਹਾ ਹੈ।
ਦੋਸਤੋ, ਤੁਸੀਂ ਜੁੜ ਚੁੱਕੇ ਹੋ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ। ਮੈਂ ਨਿਸ਼ਾਨ ਸਿੰਘ। ਅਸੀਂ ਪਹੁੰਚੇ ਹਾਂ ਮੰਡੀ ਬੋਰਡ mamdot ਦਾ ਜਿਹੜਾ ਮਾਰਕੀਟ ਕਮੇਟੀ ਹੈਗੀ ਹੈ, ਉੱਥੇ ਪਹੁੰਚੇ ਹਾਂ। ਪਿੱਛੇ ਤੁਸੀਂ ਲੋਕ ਵੇਖ ਸਕਦੇ ਹੋ, ਹਜ਼ਾਰਾਂ ਦੇ ਹਿਸਾਬ ਨਾਲ ਲੋਕ ਜਿਹੜੇ ਲਾਈਨਾਂ ਦੇ ਵਿੱਚ ਲੱਗੇ ਹੋਏ ਨੇ, ਲਾਈਨਾਂ ਦੇ ਵਿੱਚ ਲੱਗ ਕੇ। ਸੋ ਦੋਸਤੋ, ਬੜੀ ਬੁਰੀ ਤਰ੍ਹਾਂ ਅੰਦਰ ਨਿਕਲਣਾ ਹੋ ਰਿਹਾ ਉਹਨਾਂ ਦਾ। ਪੁਲਿਸ ਪ੍ਰਸ਼ਾਸਨ ਵੀ ਲੱਗਿਆ ਹੋਇਆ ਹੈ ਸਾਹਮਣੇ, ਲੇਕਿਨ ਕੰਟਰੋਲ ਦੇ ਵਿੱਚ ਕੁਝ ਸਥਿਤੀ ਲੱਗਦੀ ਹੈਗੀ ਹੈ। ਸੋ ਲੋਕ ਪਰੇਸ਼ਾਨ ਹੈਗੇ ਨੇ, ਬਾਹਰ ਗਰਮੀ ਵੀ ਬਹੁਤ ਜ਼ਿਆਦਾ ਹੈਗੀ ਹੈ। ਸੋ ਜਿਹੜਾ ਅੱਜ ਅਲੀ- ਅਖੀਰਲਾ ਦਿਨ ਹੈਗਾ ਚਾਰ ਤਰੀਕ ਨਾਮਜ਼ਦਗੀ ਪੱਤਰ ਦਾਖਲ ਕਰਨ ਵਾਸਤੇ, ਸੋ ਪਿੱਛੇ ਲੋਕਾਂ ਦਾ ਜਮਾਵੜਾ ਬਹੁਤ ਜ਼ਿਆਦਾ ਭਾਰੀ ਲੱਗਿਆ ਹੋਇਆ ਹੈ। ਪੁਲਿਸ ਪ੍ਰਸ਼ਾਸਨ ਵਾਲੇ ਵੀਰ ਵੀ ਬਿਲਕੁਲ ਕੰਟਰੋਲ ਦੇ ਵਿੱਚ ਲੱਗੇ ਹੋਏ ਨੇ ਆਪਣੀ ਡਿਊਟੀ ਦੇ ਹਿਸਾਬ ਨਾਲ। ਸੋ ਲੋਕਾਂ ਦੇ ਨਾਲ ਗੱਲਬਾਤ ਕਰਦੇ ਹਾਂ ਵੀ ਕਿੰਨੀ ਕੁ ਤਕਲੀਫ ਉਹਨਾਂ ਨੂੰ ਆ ਰਹੀ ਹੈ। ਸੋ ਆਓ ਕੈਮਰਾਮੈਨ ਜੀ, ਅੱਗੇ ਆ ਜਾਓ। ਬਾਪੂ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਕਿਵੇਂ ਆਮ ਆਦਮੀ ਪਾਰਟੀ ਦਾ ਤੁਸੀਂ ਬਦਲਾਅ ਕੀਤਾ ਸੀ, ਕਿਵੇਂ ਲੱਗ ਰਿਹਾ?
ਕੰਜਰਖਾਨਾ ਬਣਿਆ ਪਿਆ ਹੈ, ਇਹ ਕੰਜਰਖਾਨਾ ਬਣਿਆ ਪਿਆ ਹੈ।
ਬਹੁਤ ਵਧੀਆ ਬਦਲਾਅ ਦੇਖ ਰਹੇ ਆ, ਕੰਜਰਖਾਨਾ ਦੇਖ ਰਹੇ ਆ, ਬਹੁਤ ਤਗੜਾ ਇੱਕ ਦਿਨ ਦਿੱਤਾਗਾ।
ਇਹ ਖੁਸਰਿਆਂ ਦੀ ਇਹ
ਥੋੜਾ ਨੇੜੇ ਹੋ ਜਾਏਗਾ ਨਾ। ਓਏ ਵੀਰ ਜੀ, ਕਿਵੇਂ ਪਰੇਸ਼ਾਨੀ ਕਿੰਨੀ ਕੁ ਹੋ ਰਹੀ ਹੈ?
ਬੜੀ ਪਰੇਸ਼ਾਨੀ ਹੋ ਰਹੀ ਜੀ, ਬੜੀ ਪਰੇਸ਼ਾਨੀ ਹੋ ਰਹੀ ਜੀ, ਬੜੀ।
ਕੀ ਕਾਰਨ ਹੈ, ਇੱਕ ਦਿਨ ਕਿਉਂ ਮਿਲਿਆ ਤੁਹਾਨੂੰ?
ਬਸ ਏਦਾਂ ਹੀ ਆ ਸਰ ਜੀ, ਆ ਵੇਖ ਲਓ ਸਾਰਾ, ਤੁਸੀਂ ਦੇਖਦੇ ਪਏ ਸਾਰਾ ਕੁਝ। ਉਹ ਬਾਈ ਨੂੰ ਪੁੱਛੋ ਜਾ ਕੇ ਸਾਰਾ ਕੀ ਬਣਦਾ।
ਹਾਂ ਵੀਰ ਜੀ, ਇੱਕ ਦਿਨ ਵਿੱਚ ਜਿਵੇਂ ਅੱਜ ਚਾਰ ਤਰੀਕ ਹੈਗੀ ਹੈ,
ਇਹ ਜਿਨ੍ਹਾਂ ਦੇ ਪੈਸੇ ਚੜੇ ਨੇ, ਸਿਰਫ ਉਹਨਾਂ ਨੂੰ ਮੌਕਾ ਮਿਲਦਾ ਵਾ।
ਜੋ ਵੀ ਭਰੇ ਜਾਣਗੇ ਜੀ।
ਤੁਹਾਨੂੰ ਕਾਰਡ ਕਾਗਜ਼ ਅੱਜ ਭਰ ਜਾਣਗੇ?
ਜੋ ਵੀ ਕਰ ਰਿਹਾ ਆਮ ਆਦਮੀ ਪਾਰਟੀ ਬਹੁਤ ਵਧੀਆ ਕਰ ਰਹੀ ਹੈ। ਪਾਰਦਰਸ਼ੀ ਢੰਗ ਨਾਲ ਇਲੈਕਸ਼ਨ ਹੋ ਰਹੇ ਨੇ, ਕੋਈ ਧੱਕੇਬਾਜ਼ੀ ਕੁਛ ਨਹੀਂ ਹੋ ਰਹੀ। ਜੋ ਕੁਛ ਕਰ ਰਹੀ ਹੈ ਬਹੁਤ ਵਧੀਆ ਕਰ ਰਹੀ ਹੈ। ਅੱਜ ਤੱਕ ਕੋਈ ਲੋਕਾਂ ਨੂੰ ਕੋਈ ਪਰੇਸ਼ਾਨੀ ਨਹੀਂ ਜੀ।
ਨਹੀਂ, ਪਹਿਲਾਂ ਅਕਾਲੀ ਚੰਗੇ ਸੀ, ਕਾਂਗਰਸ?
ਇਹ ਆਮ ਆਦਮੀ ਚੰਗੀ ਹੈ। ਆਮ ਆਦਮੀ ਲੋਕਾਂ ਨੂੰ ਅਹ, ਸਰਪੰਚ ਬਣਾ ਰਹੀ, ਕੋਈ ਧੱਕੇਸ਼ਾਹੀ ਨਹੀਂ, ਕੋਈ ਕੁਛ ਨਹੀਂ ਕਰ ਰਹੀ ਜੀ। ਜਿੰਨੇ ਜਿੰਨੇ ਬਣੇ ਨੇ ਆਮ ਬ- ਲੋਕਾਂ ਦੇ ਘਰਾਂ ਦੇ, ਗਰੀਬ ਘਰਾਂ ਦੇ ਲੋਕ ਬਣੇ ਨੇ, ਕੋਈ ਤਗੜੀਸ਼ਾਹੀ ਧੱਕੇਸ਼ਾਹੀ ਕੋਈ ਕੁਛ ਨਹੀਂ ਚੱਲੀ ਜੀ।
ਨਹੀਂ ਵੀਰ ਜੀ, ਇੱਕ ਗੱਲ ਹੈ, ਲੋਕ ਇਹ ਗੱਲ ਕਹਿੰਦੇ ਵੀ ਚੁੱਲ੍ਹਾ ਟੈਕਸ ਲੈਣ ਵਾਸਤੇ, ਐਨਓਸੀ ਲੈਣ ਵਾਸਤੇ ਬੜਾ ਕੁਝ ਕਰਨਾ ਪੈਂਦਾ।
ਜੀ ਸਾਨੂੰ ਅਸੀਂ ਗਏ ਹੋ ਗਏ, ਸਾਨੂੰ ਇੱਕ ਦਿਨ ਨਹੀਂ ਪਰੇਸ਼ਾਨੀ ਆਈ ਕਿਸੇ ਤਰ੍ਹਾਂ ਦੀ ਕੋਈ ਨਹੀਂ। ਜਿਸ ਦਿਨ ਇੱਥੇ ਅਸੀਂ ਚਾਹਿਆ ਸਾਨੂੰ ਉੱਥੇ ਨਹੀਂ ਚੂਲਾ ਟੈਕਸ ਮਿਲਿਆ ਭਾਈ, ਸਾਨੂੰ ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ ਨਹੀਂ ਆਈ। ਅਸੀਂ ਕੱਲ੍ਹ ਹੀ ਕਾਂਗਰਸੀ ਵੇਲੇ ਇੱਥੇ ਹੀ ਆਏ ਆ, ਸਾਨੂੰ ਇੱਥੇ ਧੱਕੇਸ਼ਾਹੀਆਂ ਨੇ, ਸਾਡੇ ਕੋਲ ਫਾਈਲਾਂ ਖੋਹੀਆਂ ਗਈਆਂ ਨੇ, ਬੜਾ ਕੁਛ ਹੋਇਆ ਇੱਥੇ। ਅੱਜ ਤੱਕ ਕਿਸੇ ਕੋਲ ਕੋਈ ਕੋਈ ਫਾਈਲ ਨਹੀਂ ਕੋਈ ਕਿਸੇ ਤਰ੍ਹਾਂ ਕੋਈ ਕੁਛ ਨਹੀਂ ਹੋਇਆ। ਇੱਕ ਬੰਦਾ ਵੀ ਆਵਾਜ਼ ਤੱਕ ਕਹਿ ਦੇਵੇ ਸਾਡੇ ਕੋਲ ਫਾਈਲ ਕੋਈ ਨਹੀਂ।
ਨਹੀਂ ਵੀਰ ਜੀ, ਇੱਕ ਇਹ ਤੁਸੀਂ ਕਿਹੜੀ ਪਾਰਟੀ ਨਾਲ ਸੰਬੰਧ ਰੱਖਦੇ ਹੋ?
ਅਸੀਂ ਕੋਈ ਕਿਸੇ ਪਾਰਟੀ ਨਾਲ ਸੰਬੰਧ ਰੱਖੀਏ ਜਾਂ ਨਾ ਰੱਖੀਏ, ਪਰ ਤੁਸੀਂ ਇਹ ਵੇਖੋ ਇੱਥੇ ਕੋਈ ਫਾਈਲ ਤੱਕ ਖੋਈ ਗਈ ਕਿਸੇ ਕੋਲ?
ਤੇ ਵੀਰ ਜੀ, ਜਿਹੜੇ ਜਨ ਇੱਕ ਸਵਾਲ ਦਾ ਜਵਾਬ ਦਿਆ ਜੇ, ਜਿਹੜੇ ਦੋ ਦਿਨ ਜੰਦਰੇ ਲੱਗੇ ਸੀ ਦਫ਼ਤਰਾਂ ਨੂੰ।
ਅਕਾਲੀ ਕਾਂਗਰਸੀ ਸਰਕਾਰਾਂ ਵੇਲੇ ਕਿੰਨੀਆਂ ਫਾਈਲਾਂ ਖੋਹੀਆਂ ਗਈਆਂ ਨੇ? ਉਹ ਇਹ ਵੀਰ ਜੀ, ਇਹ ਤੁਸੀਂ ਪ੍ਰਸ਼ਾਸਨ ਨੂੰ ਪੁੱਛੋ ਕਿਉਂ ਅੰਦਰ ਗਏ, ਅਸੀਂ ਤਾਂ ਆਮ ਲੋਕ ਆ। ਅਸੀਂ ਜਦੋਂ ਵੀ ਅਸੀਂ ਬਹੁਤ ਵਧੀਆ
ਨਹੀਂ, ਤੁਸੀਂ ਗੱਲ ਕਹਿੰਦੇ ਵੀ ਸਿਸਟਮ ਬਹੁਤ ਵਧੀਆ ਹੈ।
ਸਾਨੂੰ ਪੰਜ ਦਿਨ ਹੋ ਗਏ, ਸਾਨੂੰ ਚੁੱਲ੍ਹਾ ਟੈਕਸ ਨਹੀਂ ਮਿਲਿਆ।
ਮੇਰੇ ਤੁਸੀਂ ਇਹ
ਇਹ ਕਿੱਥੋਂ ਸਰਕਾਰ ਚੰਗੀ ਏ? ਅਸੀਂ ਧੱਕੇ ਖਾ, ਸਾਨੂੰ ਪੰਜ ਦਿਨ ਹੋ ਗਏ ਨਾ ਸਰਦਾਰ ਜੀ, ਅੱਜ ਤੱਕ ਨਹੀਂ ਸਾਨੂੰ ਚੁੱਲ੍ਹਾ ਮਿਲਿਆ।
ਉਹ ਕਹਿੰਦੇ ਨੇ ਇੱਕ ਪਿੰਡ ਵਿੱਚ ਇੱਕ ਪਿੰਡ ਵਿੱਚ ਸਿਰਫ ਇੱਕ ਪਾਰਟੀ ਨੂੰ ਹੀ ਐਨਓਸੀ ਦੀ ਟੈਕਸ ਚੁੱਲ੍ਹਾ ਟੈਕਸ ਮਿਲੇਗਾ, ਦੂਜੀ ਪਾਰਟੀ ਨੂੰ ਨਹੀਂ ਮਿਲੇਗਾ, ਸਿਰਫ ਆਮ ਪਾਰਟੀ ਵਾਲੇ ਨੂੰ ਹੀ ਮਿਲੇਗਾ, ਦੂਜੀ ਪਾਰਟੀ ਨੂੰ ਦਿੰਦੇ ਨਹੀਂ।
ਇੱਕ ਪਿੰਡ ਦੇ ਵਿੱਚ ਇੱਕੇ ਪਿੰਡ ਦੇ ਵਿੱਚ ਇੱਕ ਇੱਕੇ ਇੱਕੋ ਸਰਪੰਚ ਉਹਨਾਂ ਖਿਲਾਤਾ, ਉਹਨੂੰ ਨਾ ਉਹਨੂੰ ਚੁੱਲ੍ਹਾ ਟੈਕਸ ਮਿਲਿਆ ਤੇ ਨਾ ਹੀ ਉਹਨਾਂ ਨੂੰ ਉਹਨੇ ਐਨਓਸੀ ਦਿੱਤੀ ਕਿਸੇ ਨੂੰ।
ਨਹੀਂ, ਕੱਲੀ ਆਮ ਆਦਮੀ ਪਾਰਟੀ ਬਣੇਗੀ?
ਕੱਲੇ ਆਮ ਆਦਮੀ, ਕੱਲੇ ਆਮ।
ਇਹੋ ਹੀ ਇਕੱਲੀ ਸਰਕਾਰ ਇਹੋ ਲਈ ਬੈਠੀ।
ਸਰਪੰਚ ਕਿੰਨੇ ਦਾ ਹੋਣਗੇ ਫਿਰ?
ਹਾਂਜੀ, ਇਹ ਤਾਂ
ਹਾਂਜੀ,
ਸਰਪੰਚ ਕਿੰਨੇ?
ਹੁਣ ਇਸੇ ਹਿਸਾਬ ਨਾਲ ਇਹਨਾਂ ਦੇ ਬਣਨੇ ਨੇ, ਦੂਜੇ ਬੰਦੇ ਨੂੰ ਇਹਨਾਂ ਨੇ ਕਾਗਜ਼ ਨਹੀਂ ਦਿੱਤੇ ਸਰਪੰਚ ਵੀ ਉੱਥੇ।
ਇਹ ਤਾਂ ਵੇਖੋ ਹੁਣ ਅੰਦਰ ਕੀ ਹੁੰਦਾ, ਅੰਦਰ ਕੀ ਕੁਛ ਹੁੰਦਾ, ਤੁਹਾਨੂੰ ਪਤਾ ਹੀ ਨਹੀਂ।
ਤੁਹਾਨੂੰ ਕਿੰਨੇ ਦਿਨ ਹੋ ਗਏ ਇੱਥੇ ਆਉਂਦਿਆਂ ਨੂੰ?
ਸਾਨੂੰ ਅੱਠ ਨੌਂ ਦਿਨ ਹੋ ਗਏ ਸੀ, ਕੁਛ ਨਹੀਂ ਜੀ।
ਕੁਝ ਨਹੀਂ ਪ੍ਰਾਪਤ ਹੋਇਆ?
ਅਸੀਂ ਤੇ ਚੁੱਲ੍ਹਾ ਟੈਕਸ, ਮੈਂ ਸਾਬਕਾ ਸਰਪੰਚ ਹਾਂ ਜੀ ਪਿਆਰਾ ਸਿੰਘ।
ਤੁਸੀਂ ਸਰਪੰਚ ਹੋ ਕਿ ਮੈਂਬਰ ਹੋ? ਨਹੀਂ, ਹੁਣ ਕਿਹੜੀ ਸਿਕਿਉਰਿਟੀ ਭਰ ਰਹੇ ਹੋ?
ਹਾਂਜੀ, ਹੁਣ ਸਰਪੰਚੀ ਦੀ ਵਾਰੀ ਜੀ।
ਹੁਣ ਕਾ ਕਿਹੜੀ ਕਿਹੜੀ ਭਰ ਸਰਪੰਚੀ ਦੀ?
ਹਾਂਜੀ,
ਠੀਕ ਹੈ। ਨਹੀਂ ਮਿਲਿਆ ਚੁੱਲ੍ਹਾ ਟੈਕਸ?
ਨਹੀਂ ਮਿਲਿਆ ਜੀ ਇਹ ਤਾਂ।
ਚਲੋ ਸੋ ਦੋਸਤੋ, ਵੇਖੋ ਤੁਸੀਂ, ਲੋਕ ਪਰੇਸ਼ਾਨ ਹੈਗੇ ਨੇ, ਕਹਿੰਦੇ ਵੀ ਹਾਲੇ ਤੱਕ ਚੁੱਲ੍ਹਾ ਟੈਕਸ ਨਹੀਂ ਮਿਲਿਆ। ਅੱਜ ਚਾਰ ਤਰੀਕ ਲਾਸਟ ਹੋ ਗਈ ਹੈ, ਲੋਕ ਫਿਰ ਵੀ ਲਾਈਨਾਂ ਦੇ ਵਿੱਚ ਖੜੇ ਹੈਗੇ ਨੇ। ਸੋ ਪੰਚਾਇਤੀ ਚੋਣਾਂ ਜਿਹੜੀਆਂ ਹੈਗੀਆਂ ਨੇ ਦੋ ਹਜ਼ਾਰ ਚੌਵੀ ਦੀਆਂ, mamdot ਦੇ ਵਿੱਚ ਅੱਜ ਅਖੀਰਲਾ ਦਿਨ ਹੈਗਾ, ਜਿੱਥੇ ਕਿ ਚੋਣਾਂ ਵਾਸਤੇ ਆਪਣੇ ਨਾਮਜ਼ਦਗੀ ਪੱਤਰ ਜਿਹੜੇ ਹੈਗੇ ਨੇ ਦਾਖਲ ਕੀਤੇ ਜਾ ਰਹੇ ਹੈਗੇ ਨੇ। ਸੋ ਸਾਹਮਣੇ ਤੁਸੀਂ ਲਾਈਨਾਂ ਵੀ ਦੇਖ ਸਕਦੇ ਹੋ, ਇੱਕ ਪਾਸੇ ਭੈਣਾਂ ਬੀਬੀਆਂ ਵੀ ਲੱਗੀਆਂ ਨੇ, ਕੋਈ ਮੈਂਬਰ, ਕੋਈ ਸਰਪੰਚ, ਇੱਕ ਪਾਸੇ ਭਰਾ ਵੀ ਵਿੱਚ ਲੱਗੇ ਹੋਏ ਨੇ। ਸੋ ਗੱਲਬਾਤ ਕਰਦੇ ਹਾਂ ਕਿੰਨੀ ਕੁ ਪਰੇਸ਼ਾਨੀ ਹੋ ਰਹੀ ਹੈ। ਸੋ ਭੈਣ ਸਤਿ ਸ਼੍ਰੀ ਅਕਾਲ, ਕਿੰਨੀ ਕੁ ਪਰੇਸ਼ਾਨੀ ਹੋ ਰਹੀ ਤੁਹਾਨੂੰ?
ਕੋਈ ਨਹੀਂ।
ਚੁੱਲ੍ਹਾ ਟੈਕਸ ਮਿਲ ਗਿਆ?
ਮਿਲ ਗਿਆ।
ਤੇ ਐਨਓਸੀ
ਇਹਨੂੰ ਸ਼ੁਰੂ ਮਿਲ ਗਈ।
ਮਿਲ ਗਈ? ਸੋ ਭੈਣ ਕਹਿੰਦੀ ਵੀ ਚੁੱਲ੍ਹਾ ਟੈਕਸ ਮਿਲ ਗਿਆ, ਲੇਕਿਨ ਕਈ ਲੋਕਾਂ ਨੂੰ ਕਹਿੰਦੇ ਆ ਵੀ ਚੁੱਲ੍ਹਾ ਟੈਕਸ ਸਾਨੂੰ ਨਹੀਂ ਮਿਲਿਆ ਹਾਲੇ ਤੱਕ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਤੁਸੀਂ ਦੋਸਤੋ ਸ਼ੇਅਰ ਕਰੋ। ਹੋਰ ਭੈਣ ਨਾਲ ਗੱਲ ਕਰਦੇ ਆ। ਭੈਣ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਭੈਣ ਕਿਹੜਾ ਪਿੰਡ ਹੈ?
ਰਾਓ ਕੇ ਠਾਕ।
ਕੀ ਨਾਮ ਹੈ ਤੁਹਾਡਾ?
ਕੈਲਾਸ਼ ਕੌਰ।
ਤੁਸੀਂ ਸਰਪੰਚੀ ਖੜੇ ਹੋ ਜਾਂ ਮੈਂਬਰ?
ਮੈਂਬਰ।
ਮੈਂਬਰ। ਕਿੰਨੀ ਕੁ ਪਰੇਸ਼ਾਨੀ ਆ ਰਹੀ ਹੈ?
ਬਹੁਤ ਪਰੇਸ਼ਾਨੀ ਆ ਰਹੀ ਹੈ।
ਕਿਵੇਂ ਤੁਹਾਨੂੰ ਲੱਗਦਾ ਵੀ ਅਕਾਲੀ ਕਾਂਗਰਸ ਚੰਗੇ ਸੀ ਜਾਂ ਇਹ ਆਮ ਆਦਮੀ ਪਾਰਟੀ ਚੰਗੀ ਹੈ?
ਅਕਾਲੀ ਕਾਂਗਰਸ ਹੀ ਚੰਗੇ ਆ। ਆਮ ਆਦਮੀ ਪਾਰਟੀ ਤੇ ਬਿਲਕੁਲ ਬੇਕਾਰ ਆ। ਲੋਕਾਂ ਨੂੰ ਸੜਕਾਂ ਤੇ ਲਿਆ ਕੇ ਖੜਾ ਕਰਤਾ। ਵੇਖ ਲਓ ਤੁਹਾਡੇ ਸਾਹਮਣੇ ਹੀ ਕੀ ਕੁਝ ਹੁੰਦਾ ਪਿਆ।
ਨਹੀਂ, ਲੋਕ ਤਾਂ ਕਹਿੰਦੇ ਵੀ ਉਹ ਮਾੜੇ ਸੀ, ਅਕਾਲੀ ਵੀ ਮਾੜੇ ਸੀ, ਕਾਂਗਰਸੀ ਵੀ ਮਾੜੇ ਸੀ, ਅਸੀਂ ਬਦਲਾਅ ਕਰਦੇ ਹਾਂ।
ਦੇਖੋ ਸਾਰਾ ਲੋਕ ਜਿਹੜੇ ਆ, ਰਲੀ ਭੁਗਤੇ ਗਏ ਨੇ, ਕਦੀ ਕਿੱਧਰ ਨੂੰ ਹੋ ਜਾਂਦੇ ਨੇ, ਕਦੀ ਕਿੱਧਰ ਨੂੰ ਹੋ ਜਾਂਦੇ ਨੇ।
ਹਾਂ ਜੀ।
ਹਾਂਜੀ, ਆਪਦੇ ਮਤਲਬ ਦਮ ਤੇ ਨਹੀਂ ਖੜਦੇ।
ਨਹੀਂ, bhagwant mann ਤਾਂ ਕਹਿੰਦਾ ਹੈ ਮੈਂ ਚੰਗਾ ਸਿਸਟਮ ਲੈ ਕੇ ਆਵਾਂਗਾ।
ਕੋਈ ਚੰਗਾ ਸਿਸਟਮ, ਕੋਈ ਇਹਨੇ ਵਿਕਾਸ ਨਹੀਂ ਕੀਤਾ, ਪੰਜਾਬ ਦਾ ਬੇੜਾ ਗਰਕ ਕਰ ਛੱਡਿਆ ਹੈ।
ਜੀ ਜੀ।
ਹਾਂਜੀ।
ਤੁਸੀਂ ਕਿਹੜੀ ਪਾਰਟੀ ਨਾਲ ਸੰਬੰਧ ਰੱਖਦੇ ਹੋ?
ਅਸੀਂ ਕਾਂਗਰਸ ਪਾਰਟੀ।
ਹਾਂ ਵੀਰੇ, ਕਹਿਣਾ ਕੁਝ?
ਬੋਲ ਸਕਦੇ ਆ ਜੀ।
ਹਾਂ, ਕੀ ਕਹਿੰਦੇ ਹੋ?
ਬਹੁਤ ਮਾੜਾ ਹਾਲਤ ਹੈ ਜੀ ਪੰਜਾਬ ਦੀ ਇਸ ਟਾਈਮ। bhagwant mann ਗੱਲਾਂ ਬਹੁਤ ਕਰਦਾ ਸੀ, ਐਂ ਕਰਦਾਗਾ, ਸੱਚਾਈ ਤੇ ਚੱਲਾਂਗਾ। ਅੱਜ ਦੇ ਟਾਈਮ 'ਚ ਇੰਨੀ ਕੁ ਜ਼ਿਆਦਾ ਕਰਪਸ਼ਨ ਆ ਨਾ ਕਿ ਖਤਮ ਹੀ ਹੋ ਗਿਆ। ਇਹਨਾਂ ਨੇ ਤਾਂ ਨਾ ਸਭ ਕੁਝ ਖਤਮ ਹੀ ਕਰ ਦਿੱਤਾ।
ਅੱਛਾ,
ਅਕਾਲੀ ਮਾੜੇ ਸੀ, ਕਾਂਗਰਸੀ ਮਾੜੇ ਸੀ, ਇਹ ਉਹਨਾਂ ਨਾਲੋਂ ਵੀ ਮਾੜੇ ਨੇ।
ਇਹ ਉਸ ਤੋਂ ਵੀ ਬੱਤਰ ਹੈ।
ਇਹ ਇਹ ਰਾਜ ਔਰੰਗਜ਼ੇਬ ਦਾ ਰਾਜ ਹੈ ਜੀ, ਇਹ ਰਾਜ ਔਰੰਗਜ਼ੇਬ ਦਾ ਰਾਜ ਹੋ ਰਿਹਾ ਹੈ।
ਇਹ ਉਹਨਾਂ ਨਾਲੋਂ ਵੀ ਮਾੜਾ ਹਾਲ ਹੈ। ਇਹ ਬਹੁਤ ਜ਼ਿਆਦਾ
ਔਰੰਗਜ਼ੇਬ ਦਾ ਰਾਜ ਉਹਦੇ ਨਾਲ ਵੀ ਭੈੜਾ।
ਹਾਂ,
ਤੇ ਵੀ ਜਿਹੜੇ
bhagwant mann ਨੂੰ ਖੁਦ ਆਪਣੀ ਬਾਈਕ ਤੇ ਢਾਈ ਘੰਟੇ ਲੈ ਕੇ ਘੁੰਮਿਆ ਸੀਗਾ, ਅੱਜ ਉਹ ਨਤੀਜਾ ਦਿਖਾਤਾ ਉਹਨੇ ਭਗਵੰਤ ਮਾਨ ਨੇ ਵੀ।
ਅੱਛਾ, ਹਾਂ ਹਾਂ।
ਬਹੁਤ ਘਟੀਆ ਸਰਕਾਰ ਹੈ ਜੀ।
ਨਹੀਂ, ਇਹਨਾਂ ਨੂੰ ਜੰ ਇੱਕ ਗੱਲ ਹੈ ਕਿ ਇਹਨਾਂ ਦਫ਼ਤਰਾਂ ਨੂੰ ਜੰਦਰੇ ਕਿਉਂ ਲਾਉਣੇ ਪਏ ਇਹਨਾਂ ਨੂੰ?
ਨਲਾਇਕ ਸਰਕਾਰ ਹੈ।
ਦਫ਼ਤਰਾਂ ਨੂੰ ਮੈਂ ਕਹਿੰਦਾ ਜ਼ਿੰਦਗੀ ਨੂੰ ਦਫ਼ਤਰ ਡਰ ਹੈ, ਚੋਰ ਹੈ, ਇਹ ਚੋਰ ਹੈ।
ਚੋਰ ਨੇ ਜੀ, ਡਰ ਗਏ ਨੇ ਇਹ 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 ਡਰ ਚੁੱਕੇ ਨੇ ਜੀ, ਇਹ ਬਿਲਕੁਲ ਡਰ ਚੁੱਕੇ ਨੇ, ਇਹ ਘਬਰਾ ਚੁੱਕੇ ਨੇ ਵੀ ਸਾਡੀ ਹਾਰ ਹੋਏਗੀ, ਇਸ ਕਰਕੇ ਭੱਜ ਰਹੇ ਨੇ।
ਇਹਨਾਂ ਨੂੰ ਪਤਾ ਹੈ। ਕੋਈ ਵੀ ਕੋਈ ਵੀ ਕੋਈ ਵੀ ਸਰਕਾਰ ਨਹੀਂ ਚਾਹੁੰਦੀ, ਕੋਈ ਵੀ ਆਦਮੀ ਨਹੀਂ ਚਾਹੁੰਦਾ ਕਿ ਇਹਨਾਂ ਦਾ ਕੋਈ ਪੰਚ ਵੀ ਬਣੇ।
ਜਿਸ ਸਰਕਾਰ ਦੇ ਐਮਐਲਏ ਨੂੰ ਬੋਲਣ ਦੀ ਅਕਲ ਨਹੀਂ, ਉਹ ਕਹਿੰਦਾ ਵੀ ਮੈਂ ਇੱਥੇ ਪਕੌੜੇ ਤਲੂ ਬੈਠਾ, ਪਤਾ ਨਹੀਂ ਉਹਦੀ ਕੀ ਮਨਸ਼ਾ ਹੈ।
ਹਾਂ,
ਉਹਨਾਂ ਲੋਕਾਂ ਤੋਂ ਅਸੀਂ ਕੀ ਉਮੀਦ ਰੱਖ ਸਕਦੇ ਹਾਂ?
ਹੂੰ
ਇਹ ਜਿਹੜੀ ਸਰਕਾਰ ਹੈ, ਜਿਹੜੀ ਗਰੀਬਾਂ ਨੂੰ ਵਰਗਲਾ ਕੇ ਬਣੀ ਆ, ਇਹਨੇ ਤਾਂ ਕਾਂਗਰਸ ਤੇ ਅਕਾਲੀਆਂ ਨੂੰ ਮਾਤ ਪਾ ਦਿੱਤਾ।
ਤੁਹਾਨੂੰ ਚੁੱਲ੍ਹਾ ਟੈਕਸ ਮਿਲ ਗਿਆ?
ਚੁੱਲ੍ਹਾ ਜੀ ਨਹੀਂ ਜੀ, ਚੁੱਲ੍ਹਾ ਟੈਕਸ ਨਹੀਂ ਮਿਲਿਆ ਸਾਨੂੰ।
ਨਾ ਨਾ ਕੋਈ ਚੁੱਲ੍ਹਾ ਟੈਕਸ ਨਹੀਂ ਮਿਲਿਆ। ਅਸੀਂ ਅਸੀਂ ਬੈਂਕਾਂ ਜਮ੍ਹਾਂ ਕਰਾ ਕੇ ਆਏ ਹਾਂ, ਰਸੀਦਾਂ ਲੈ ਕੇ ਬੈਂਕ ਦੀਆਂ, ਇਹ ਪੰਚਾਇਤ ਦੇ ਖਾਤੇ ਵੀ ਕਰਕੇ ਐਫੀਡੇਵਿਟ ਲਾਏ ਆ, ਜਿਹੜਾ ਕਿ
ਹਾਂ, ਰਸੀਦਾਂ ਲਾ- ਰਸੀਦਾਂ ਲਾਈਆਂ, ਕੋਈ ਚੁੱਲ੍ਹਾ ਟੈਕਸ ਦਿੱਤਾਗਾ।
ਦਸ ਹਜ਼ਾਰ, ਪੰਜ ਹਜ਼ਾਰ, ਪੰਜਾਹ ਹਜ਼ਾਰ,
ਸਾਨੂੰ
ਪੰਜ ਹਜ਼ਾਰ ਰੁਪਏ ਚੁੱਲ੍ਹੇ ਟੈਕਸ ਦਾ ਰੱਖਿਆ ਨਾ
ਦਸ ਲੱਖ
ਹਰ ਇੱਕ
ਜੀ।
ਪੈਸੇ ਲੈ ਕੇ ਚੁੱਲ੍ਹਾ ਟੈਕਸ ਦਿੱਤਾ ਜਾਂਦਾ ਜੀ।
ਪੈਸੇ ਦੀ ਡਿਮਾਂਡ ਕਰ ਰਿਹਾ, ਇੰਨੇ ਪੈਸੇ ਦੋ ਤਾਂ ਅਸੀਂ ਚੁੱਲ੍ਹਾ ਟੈਕਸ ਦਵਾਂਗੇ ਜੀ।
ਇਹ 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 ਚੁੱਲ੍ਹਾ ਟੈਕਸ ਜਿਹੜਾ ਹੈ, ਇਹ ਕਿਸੇ ਤੋਂ ਕਿੰਨੇ ਪੈਸੇ ਲੈ ਕੇ ਦੇ ਰਿਹਾ, ਕਿਸੇ ਤੋਂ ਕਿੰਨੇ। ਸੈਕਟਰੀ ਆ, ਸੈਕਟਰੀ ਮੇਰਾ ਕਦੇ ਫੋਨ ਅਟੈਂਡ ਕਰਨ ਨੂੰ ਰਹਿੰਦਾ ਨਹੀਂ ਸੀਗਾ। ਸੈਕਟਰੀ ਨੂੰ ਅੱਜ ਮੈਂ ਦਸ ਦਿਨ ਹੋ ਗਿਆ, ਸੈਕਟਰੀ ਫੋਨ ਨਹੀਂ ਇਹ, ਚੱਕ ਰਿਹਾ।
ਕੁਛ ਐਮਐਲਏ ਨੇਤਾ,
ਨਹੀਂ, ਕੋਈ ਲੋਕ ਇਹ ਗੱਲ ਕਰਦੇ ਵੀ ਲੱਖ ਵੀ ਮੰਗਦੇ ਆ।
ਹਾਂ ਹਾਂ ਇਹ ਕੁਝ ਜੋ ਮਰਜ਼ੀ ਵੀ ਕਹਿੰਦੇ ਵੀ ਸਾਡੀ ਝੋਲੀ ਪਾ ਦਿਓ, ਇਹਨਾਂ ਤਾਂ ਦਸ ਹਜ਼ਾਰ ਵੀ ਪਾ ਦਿਓ, ਉਹ ਵੀ ਇਹਨਾਂ ਨੂੰ ਮਨਜ਼ੂਰ ਹੈ। ਵੀ ਇਹਨਾਂ ਭੁੱਖੇ ਤੇ ਨੰਗੇ ਹੋਏ ਸਰਕਾਰ ਨਹੀਂ ਵੇਖਣੀ ਕੋਈ ਲੱਖਾਂ ਨੂੰ ਕਹਿੰਦੀ ਗੱਲ ਗੱਲ ਹੀ ਛੱਡੋ।
ਕੁਛ ਪਿੰਡਾਂ ਵਿੱਚ ਸਹਿਮਤੀ ਵੀ ਹੋਣ ਦੇ ਬਾਵਜੂਦ ਵੀ ਉਹਨਾਂ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ।
ਹਾਂ ਹਾਂ ਮੈਂ ਪਿੰਡਾਂ 'ਚ ਸਹਿਮਤੀ ਹੁੰਦੀ ਸੀ, ਉਹਨਾਂ ਨੂੰ ਤੰਗ ਪਰੇਸ਼ਾਨ,
ਉਹਨਾਂ ਦਾ ਵੀ
ਇੱਕ ਨਾ ਇੱਕ ਨਾ ਬੋਲੋ।
ਉਹਨਾਂ ਨੂੰ ਲੋਕਾਂ ਨੂੰ ਨਾ, ਜਿਨ੍ਹਾਂ ਦੇ ਸਹਿਮਤੀ ਵੀ ਹੁੰਦੀ, ਉਹਨਾਂ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ, ਲੋਕਾਂ ਨੂੰ ਲੜਾਇਆ ਜਾ ਰਿਹਾ। ਇੱਥੋਂ ਇੱਕ ਨੂੰ ਉਂਗਲ ਲਾਈ ਜਾ ਰਹੀ ਹੈ, ਇੱਥੋਂ ਦੂਜੇ ਨੂੰ ਉਂਗਲ ਲਾਈ ਜਾ ਰਹੀ ਹੈ। ਮੈਨੂੰ ਖੁਦ ਮੈਨੂੰ ਖੁਦ ਇਹਨਾਂ ਦੇ ਜਿਹੜੇ ਇੱਥੋਂ ਦੇ ਲੀਡਰ ਆਗੂ ਨੇ ਮੈਨੂੰ ਆਂਹਦੇ ਉੱਥੇ ਆ ਜਾ ਤੇ ਚੂਲਾ ਟੈਕਸ ਤੇ ਐਨਓਸੀ ਲਿਆ। ਮੈਂ ਮਿੱਤਰਾ ਮੈਂ ਭਰਾਂਗਾ ਕਾਗਜ਼ਾਂ ਤੋਂ ਬਗੈਰ, ਤੁਸੀਂ ਰਿਜੈਕਟ ਕਰਨੇ ਹੋ ਕਰ ਦਿਆ ਜੇ, ਤੇ ਫਿਰ ਸਮਾਂ ਦੱਸੇਗਾ ਤੁਹਾਨੂੰ ਵੀ ਅਸੀਂ ਤੁਹਾਡੇ ਨਾਲ ਕੀ ਕਰਦੇ ਹਾਂ।
ਹਾਂ ਵੀਰ ਜੀ, ਸਵਾਲ ਹੈ ਵੀ ਸਾਡੇ ਫਿਰੋਜ਼ਪੁਰ ਦੇ ਲੋਕਾਂ ਦੇ ਵਿੱਚ ਸਰਬਸੰਮਤੀ ਕਿਉਂ ਨਹੀਂ ਹੁੰਦੀ?
ਅਸੀਂ ਸਰਬਸੰਮਤੀ ਇਹ ਜਿਹੜੇ ਐਮਐਲਏ ਨੇ,
ਲੀਡਰ ਨਹੀਂ ਹੋਣ ਦੇ ਰਿਹਾ ਜੀ।
ਲੀਡਰ ਨਹੀਂ ਹੋਣ।
ਜਿਹੜੇ ਐਮਐਲਏ ਆਮ ਘਰਾਂ ਦੇ ਕਹਿੰਦੇ ਸੀਗੇ ਇਹ ਐਮਐਲਏ ਭੁੱਖੇ ਹੈਗੇ, ਭੁੱਖੇ ਨੰਗੇ ਆਏ ਸੀ, ਇਹਨਾਂ ਦੇ ਵਿੱਚ ਭੁੱਖ ਜਿਹੜੀ ਇਹਨੇ ਕਹਿੰਦੇ ਵੀ ਹੁਣ ਪੰਜ ਸਾਲਾਂ ਦੇ ਵਿੱਚ ਲੁੱਟਣਗੇ, ਬਾਕੀ ਦਾ ਬਾਕਾ ਦਾ ਮੌਕਾ ਨਹੀਂ ਮਿਲਣਾ।
ਹਾਂ,
ਇਹ ਅਸੀਂ
ਇੱਕ ਵਾਰੀ ਸਵਾਲ ਦਾ ਜਵਾਬ ਦਿਓ ਜੀ, ਸਰਬਸੰਮਤੀ ਵਿੱਚ ਵੀ ਚੱਲਦਾ ਲੈਣ ਦੇਣ
ਹਾਂ ਹਾਂ ਸਭ ਕੁਝ ਚੱਲਦਾ ਪਿਆ ਹੈ।
ਬਿਲਕੁਲ ਜੀ, ਬਿਲਕੁਲ ਜੀ।
ਜੇ
ਕਿੰਨਾ ਕਿੰਨਾ?
ਤਿੰਨ ਤਿੰਨ ਲੱਖ ਰੁਪਏ, ਚਾਰ ਚਾਰ ਲੱਖ ਰੁਪਏ ਵੋਟ ਦੇ ਹਿਸਾਬ ਨਾਲ। ਜੇ ਆਪਣੇ ਇੱਕ ਪਿੰਡ ਦੀ ਹਜ਼ਾਰ ਵੋਟ ਹੈ ਤਾਂ ਦਸ ਲੱਖ ਦੀ ਡਿਮਾਂਡ ਕਰਦੇ ਆ।
ਇਹ ਚਾਰ ਲੱਖ ਚੱਲਦਾ ਸਰਬਸੰਮਤੀ ਚ।
ਚੱਲਦਾ ਚੱਲਦਾ ਜੀ, ਬਿਲਕੁਲ ਚੱਲਦਾ ਜੀ, ਸਪਸ਼ਟ ਹੈ ਜੀ ਇਹ।
ਇਹ ਸਪਸ਼ਟ ਹੈ ਜੀ। ਪੰਜ ਲੱਖ ਰੁਪਇਆ ਦੇ ਦਿਓ ਹੁਣੇ, ਐਮਐਲਏ ਤੁਹਾਡੇ ਗਲ ਦੇ ਵਿੱਚ ਹਾਰ ਪਾ ਦੂਗਾ ਜੀ।
ਹਾਰ ਪਵਾ ਦੂਗਾ ਤੁਹਾਨੂੰ ਐਨਓਸੀ ਸਭ।
ਤੁਸੀਂ ਸਰਪੰਚ ਜੀ ਪਿੰਡ ਦੇ।
ਨਹੀਂ, ਕਿਹੜੇ ਕਿਹੜੇ ਪਿੰਡ ਇਸ ਤਰ੍ਹਾਂ ਹੋਇਆ, ਤੁਹਾਨੂੰ ਪੂਰਾ ਸਬੂਤ ਹੈ ਕੋਈ?
ਤਕਰੀਬਨ ਹੀ ਪਿੰਡਾਂ 'ਚ ਹੋਈ ਜਾਂਦਾ ਜੀ। ਜਿੰਨਾ ਪਿੰਡਾਂ 'ਚ ਸਰਬਸੰਮਤੀ ਹੋਈ, ਉਹਨਾਂ 'ਚ ਹੋਈ ਜਾਂਦਾ ਜੀ। ਆਮ ਬੰਦੇ ਦੀ ਫਾਈਲ ਨਹੀਂ ਭਰਨ ਦਿੱਤੀ ਜਾ ਰਹੀ, ਧੱਕਾ ਕੀਤਾ ਜਾ ਰਿਹਾ ਬਹੁਤ।
ਮੈਂ ਮੈਂ ਅੱਜ ਮੈਂ ਅੱਜ ਮੈਂ ਅੱਜ ਅਖੀਰ ਤੇ
ਆਹ ਤੁਹਾਡੇ ਸਾਹਮਣੇ ਦੇਖ ਲਓ ਹਾਲ, ਅੰਦਰ ਨਹੀਂ ਆਉਣ ਦਿੱਤਾ ਜਾ ਰਿਹਾ।
ਹਾਂ
ਮੈਂ ਅਖੀਰ ਤੇ ਇੱਕ ਐਫੀਡੇਵਿਟ ਲਾ ਕੇ H D F C bank ਦੇ ਵਿੱਚ ਪੰਚਾਇਤ ਦੇ ਖਾਤੇ ਵਿੱਚ ਸੌ ਰੁਪਇਆ ਜਮ੍ਹਾਂ ਕਰਾ ਕੇ ਫਾਈਲ ਭਰ ਰਿਹਾ।
ਜੀ,
ਜੇ ਮੇਰੀ ਫਾਈਲ ਰਿਜੈਕਟ ਹੁੰਦੀ ਹੈ ਤੇ ਇਹਦੀ ਸਰਕਾਰ ਜ਼ਿੰਮੇਵਾਰ ਹੋਵੇਗੀ।
ਸਰਕਾਰ ਘਬਰਾਈ ਚੁੱਕੀ ਸਰਕਾਰ ਸਰਕਾਰ ਘਬਰਾ ਚੁੱਕੀ ਹੈ ਜੀ।
ਹਾਂ ਤੇ ਤਾਂ ਅਸੀਂ ਜਿਹੜਾ ਸਰਕਾਰ ਨਾਲ ਜਿਸ ਤਰ੍ਹਾਂ ਨਿਬੜਨਾ ਉਹੀ ਫਿਰ ਵੇਖਾਂਗੇ।
ਸਾਡੇ ਪਿੰਡ ਦੇ ਕੁਝ ਆਗੂ ਕਹਿ ਰਹੇ ਨੇ ਆਮ ਆਦਮੀ ਦੇ ਵੀ ਤੁਹਾਡੀਆਂ ਫਾਈਲਾਂ ਰਿਜੈਕਟ ਹੋਣਗੀਆਂ।
ਠੀਕ ਹੈ ਵੀਰ ਜੀ,
ਇਹਨਾਂ ਦੀ ਸਾਰੀ ਮਿਲੀ ਭੁਗਤ, ਪਹਿਲਾਂ ਇਹ ਗੱਲਬਾਤ ਕਰ ਚੁੱਕੇ ਨੇ।
ਠੀਕ ਹੈ। ਸੋ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਅੱਜ ਅਖੀਰਲਾ ਦਿਨ ਹੈਗਾ, ਕੀ ਕਹੋਗੇ?
ਦੇਖੋ, ਤੁਸੀਂ ਦੇਖ ਹੀ ਰਹੇ ਹੋ ਹਾਲਾਤ ਕੀ ਬਣਾ ਛੱਡਿਆ, ਕਿਹੜੀਆਂ ਉਮੀਦਾਂ ਨਾਲ ਆਮ ਆਦਮੀ ਪਾਰਟੀ ਦੀ ਲੋਕਾਂ ਨੇ ਸਰਕਾਰ ਲੈ ਕੇ ਆਂਦੀ।
ਜੀ।
ਮੈਂ ਦੋ ਹਜ਼ਾਰ ਤੇਰਾਂ ਤੋਂ ਆਮ ਆਦਮੀ ਪਾਰਟੀ ਦੇ ਨਾਲ ਜੁੜਿਆ ਸੀ ਔਰ ਪਿੰਡ ਦੇ ਤੇਰਾਂ ਸੌ ਵੋਟ ਦੇ ਵਿੱਚੋਂ ਇੱਕ ਹਜ਼ਾਰ ਤੇ ਅਠਵੰਜਾ ਵੋਟਾਂ ਜਿਹੜੀਆਂ ਦਹੀਆ ਸਾਹਿਬ ਨੂੰ ਪਾਈਆਂ ਸੀਗੀਆਂ।
ਜੀ ਜੀ।
ਇੱਕ ਬੰਦੇ ਦੇ ਪਿੱਛੇ ਲੱਗ ਕੇ ਸਾਰੇ ਪਿੰਡ ਨੂੰ ਖਰਾਬ ਕੀਤਾ ਜਾ ਰਿਹਾ, ਕਿਸੇ ਨੂੰ ਐਨਓਸੀ, ਕਿਸੇ ਨੂੰ ਕੋਈ ਚੁੱਲ੍ਹਾ ਟੈਕਸ। ਔਰ ਇੱਥੇ ਦੇਖੋ ਕੀ ਮਾਹੌਲ ਬਣਾਇਆ ਜਾ ਰਿਹਾ ਹੈ।
ਕਿੰਨੇ ਕੁ ਲੋਕਾਂ ਨੇ ਚੁੱਲ੍ਹਾ ਟੈਕਸ ਨਹੀਂ ਮਿਲਿਆ?
ਕਿਸੇ ਨੂੰ ਨਹੀਂ ਮਿਲਿਆ ਜੀ। ਸਾਡੇ ਬਲਾਕ ਪ੍ਰਧਾਨ ਨੇ, ਉਹਨਾਂ ਨੂੰ ਹੀ ਮਿਲਿਆ ਬਸ, ਜਿਹੜੇ ਕੋਈ ਪੰਜ ਸੱਤ ਮਿਲਿਆ। ਔਰ ਸਾਨੂੰ ਕਿਹਾ ਜਾ ਰਿਹਾ ਕਿ ਤੁਹਾਡੀਆਂ ਤਾਂ ਫਾਈਲਾਂ ਹੀ ਰਿਜੈਕਟ ਕਰਾਈਆਂ ਜਾਣਗੀਆਂ।
ਤੁਹਾਡੇ ਕਹਿਣ ਦਾ ਭਾਵ ਹੈ ਜਿਹੜੇ ਨਜ਼ਦੀਕੀ ਹੈ,
ਹਾਂਜੀ, ਜਿਹੜਾ ਨਜ਼ਦੀਕੀ ਆ। ਹਾਂਜੀ, ਇਹ ਤਾਂ ਹੁਣ ਉਹਨਾਂ ਨੇ ਤਾਂ ਖਤਮ ਕਰਤੀ ਕਹਾਣੀ।
ਤੇ ਬਾਕੀ ਲੋਕ ਕਿੱਧਰ ਜਾਣਗੇ?
ਇਹ ਹਾਂਜੀ, ਦੂਸਰੀਆਂ ਕਾਂਗਰਸ ਔਰ ਅਕਾਲੀ ਦਲ ਤੋਂ ਨਿਰਾਸ਼ ਹੋ ਕੇ ਆਮ ਆਦਮੀ ਪਾਰਟੀ ਤੋਂ ਉਮੀਦ ਸੀਗੀ, ਭਗਵੰਤ ਮਾਨ ਤੋਂ ਉਮੀਦ ਸੀਗੀ। ਅੱਜ ਮੈਂ ਕਹਿੰਦਾ ਭਗਵੰਤ ਮਾਨ ਸਾਹਿਬ ਵੀ ਔਰ ਜਿਹੜੇ ਸਾਡੇ ਕ- ਰਜਨੀਸ਼ ਕੁਮਾਰ ਦਹੀਆ ਜੀ ਵੀ, ਉਹ ਆਪਦੀ ਸੋਚ ਤੋਂ ਭਟਕ ਕੇ ਚੰਦ ਬੰਦਿਆਂ ਦੇ ਪਿੱਛੇ ਲੱਗ ਕੇ ਆਪਣਾ ਆਮ ਆਦਮੀ ਪਾਰਟੀ ਦਾ ਨਾ ਬਿਲਕੁਲ ਸਫਾਇਆ ਕਰ ਰਿਹਾ ਹੈ।
ਨਾਮ ਵੀਰ ਜੀ?
ਮੇਰਾ ਨਾਮ ਗੁਰਮੁਖ ਸਿੰਘ ਲਾਡੀ। ਮੇਰੀ ਵਾਈਫ ਜਿਹੜੀ ਸੀ ਜੀ, ਪਿੰਡ ਰਾਊਕੇ ਠਾੜ ਤੋਂ ਸਰਪੰਚ ਸੀਗੇ।
ਉਹ ਗੱਲ ਕੀ ਹੋਈ ਹੈ? ਨਹੀਂ ਭੈਣ, ਗੱਲ ਕੀ ਹੋਈ ਹੈ?
ਪੰਮੀ ਦਾ ਕਿਹੜਾ ਪੰਮੀ ਨਹੀਂ ਹੈਗਾ ਸਰਪੰਚ ਕੋ ਖੜਾ ਸਾਡੇ, ਉਹ ਉਹ ਪਹਿਲਾਂ ਖੁਦ ਭੱਜ ਗਿਆ ਏ, ਗਲ ਪੈ ਗਿਆ ਮੇਰੇ।
ਆਹੋ। ਗੱਲ ਕਿੰਨੀਆਂ ਫਾਈਲਾਂ ਲੈ ਗਿਆ?
ਸੱਤ ਫਾਈਲਾਂ ਨੇ, ਅੱਠ, ਸਾਢੇ ਅੱਠ ਫਾਈਲਾਂ ਨੇ।
ਅੱਛਾ।
ਆਏ ਚੋਣ ਲੜੇਗਾ, ਆਏ ਚੋਣ ਲੜੇਗਾ ਸਾਡੇ ਨਾਲ ਸਿੱਧਾ ਸਾਹਿਬ ਤੇ ਕਿਉਂ ਆਂਦਾ ਏ? ਸਾਡੀ ਗੱਲ ਕਿਉਂ ਪੈਂਦਾ? ਕੱਲ ਵੀ ਨੇ ਕਰਤੂਤ ਕੀਤੀ ਏ, ਹੈਂ? ਗਲ ਪੈ ਗਿਆ ਏ। ਇਹ ਕੋ ਚੋਣ ਲੜਿਆ ਸਰਪੰਚੀ ਤੇ ਫਿਰ ਆਵੜਾ ਕਰੇਗਾ ਸਾਡੇ ਨਾਲ ਹੈਂ? ਇਹਨੂੰ ਸ਼ਰਮ ਨਹੀਂ ਆਉਂਦੀ ਵੀ ਜਨਾਨੀਆਂ ਦੇ ਗਲ ਪੈਂਦਾ? ਇਹਦਾ ਹੋ ਜਾਵੇ, ਮੈਂ ਤੇਰੀ ਖਾਨਾ ਹੀ ਖਰਾਬ ਹੋਇਆ।
ਸਾਡੇ ਨਾਲ ਸੀ ਵੇਖ
ਕਿਹੜਾ ਪਿੰਡ ਜੀ ਬੀਬੀ, ਕੀ ਘਟਨਾ ਵਾਪਰੀ ਤੁਹਾਡੇ ਨਾਲ ਮਾਰਕੀਟ ਕਮੇਟੀ ਖੜੇ?
ਚੱਕ ਭਾਈ ਸੂਟ ਟਾਂਗਾ ਨੇ, ਅੱਗੋਂ ਸਰਪੰਚ ਖੜਾ ਪੰਮਾ ਸਾਡੇ ਨਾਲ ਸਾਹਮਣਾ ਕਰਨਾ। ਅਸੀਂ ਬਗੀਚਾ ਸਿੰਘ ਤੇ ਮੈਂ ਉਹਦੇ ਘਰ ਦੀ ਪਤਨੀ ਆ ਬਲਵੀਰ ਕੌਰ। ਉਹਨੇ ਸਾਡੇ ਕੋਲ ਅਸੀਂ ਫਾਈਲਾਂ ਅੰਦਰ ਕਰ ਲਿਆਂਦੀਆਂ ਨੇ ਤੇ ਸਾਡੇ ਕੋਲ ਫਾਈਲਾਂ ਖੋ ਕੇ ਭੱਜ ਗਿਆ ਏ, ਗਲ ਪੈ ਗਿਆ ਮੇਰੇ। ਫਾਈਲਾਂ ਖੋ ਤੇ ਕੁਰੀ ਲਾ ਕੇ ਮੈਂ ਫਾਈਲਾਂ ਸਾਡੇ ਕੋਲ ਪਤਾ ਨਹੀਂ ਜਮਾ ਹੋਣੀਆਂ ਨੇ ਕਿ ਨਹੀਂ ਹੋਣੀਆਂ ਅੱਜ।
ਕੀ ਨਾਮ ਬੀਬੀ ਤੁਹਾਡਾ?
ਮੇਰੇ ਨਾਲ ਬਲਵੀਰ ਕੌਰ ਹੈ ਜੀ, ਗਲ ਪਿਆ ਏ। ਠੀਕ ਹੈ ਫਾਈਲਾਂ ਹਾਂ ਆਪਾਂ ਤਾਂ ਫੇਰ ਤੇ ਵੀਡੀਓ ਬਣਾ ਜੱਬ ਦੋਵੇ।
ਸੋ ਦੋਸਤੋ, ਤੁਸੀਂ ਮਾਰਕੀਟ ਕਮੇਟੀ ਮਮਦੋਟ ਦੀਆਂ ਤਸਵੀਰਾਂ ਵੇਖੀਆਂ, ਜਿੱਥੇ ਲੋਕਾਂ ਨੇ ਆਪਣੀ ਗੱਲਬਾਤ ਦੱਸੀ ਹੈਗੀ ਹੈ। ਕਈਆਂ ਦੀਆਂ ਫਾਈਲਾਂ ਖੋਹੀਆਂ ਗਈਆਂ, ਕਈਆਂ ਦੀਆਂ ਫਾਈਲਾਂ ਡਿੱਗ ਪਈਆਂ, ਲੇਕਿਨ ਫਿਰ ਵੀ ਇੱਥੇ ਲੋਕਾਂ ਦਾ ਸ਼ਾਂਤੀਪੂਰਵਕ ਜਿਹੜਾ ਫਾਈਲਾਂ ਜਮ੍ਹਾਂ ਕਰਾਉਣ ਦਾ ਕੰਮ ਕਾਰਿਆਕਾਰ ਚੱਲਦਾ ਹੋਇਆ ਨਜ਼ਰ ਆ ਰਿਹਾ। ਸੋ ਤਸਵੀਰਾਂ ਤੁਸੀਂ ਦੇਖੀਆਂ ਨੇ। ਸੋ ਤੁਸੀਂ ਵੇਖ ਰਹੇ ਸੀ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਮੈਂ ਨਿਸ਼ਾਨ ਸਿੰਘ, ਮੇਰੇ ਨਾਲ ਸੀ ਕੈਮਰਾਮੈਨ ਸਹਿਯੋਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ।